ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ ਤਰਸ ਪਿਆ। ਮਿਹਰਾਮਤ ਹੋਈ ਸਤਿਗੁਰੂ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੋਂ ਜਪੁਜੀ ਸਾਹਿਬ ਦੀ ਪਾਵਨ ਵਿਆਖਿਆ ਜਿਹੜੀ ਹੈ ਉਸ ਨੂੰ ਆਰੰਭ ਕਰਨ ਵਾਸਤੇ ਗੁਰੂ ਚਰਨਾਂ ਦੇ ਵਿੱਚ ਆਪਣਾ ਝੁਕਾਈਏ ਸੀਸ। ਜਿਤਨਾ ਵੀ ਸਮਾਂ ਸਤਿਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਸਦਕਾ ਪ੍ਰਾਪਤ ਹੋਇਆ ਹੈ, ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ ਜੁੜ ਮਿਲ ਬੈਠੀਏ। ਆਓ ਵਿਚਾਰਾ ਆਰੰਭ ਕਰੀਏ ਬੜੇ ਪਿਆਰ ਸਤਿਕਾਰ ਦੇ ਨਾਲ। ਪ੍ਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਜਪੁਜੀ ਸਾਹਿਬ। ਏਕ ਓੰਕਾਰ ਸਤਿਨਾਮ।
ਸਤਿਗੁਰੂ ਜੀ ਮਹਾਰਾਜ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਬਾਰੇ ਉਹ ਆਪਣੀ ਵਿਆਖਿਆ ਦੇ ਅੰਦਰ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜਪੁਜੀ ਸਾਹਿਬ ਦੇ ਪਹਿਲੇ, ਕਿਉਂਕਿ ਇਹ ਮੁੱਢਲੀ ਬਾਣੀ ਹੈ, ਇਹ ਮੰਗਲ ਹੈ ਪਰਮੇਸ਼ਰ ਦਾ। ਕੋਈ ਵੀ ਕਵੀ ਹੈ ਉਹ ਆਪਣੀ ਕਵਿਤਾ ਦੀ ਰਚਨਾ ਕਰਨ ਤੋਂ ਪਹਿਲਾਂ ਮੰਗਲ ਜ਼ਰੂਰ ਕਰਦਾ ਹੈ। ਸੋ ਇਹ ਮੰਗਲ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਤੇ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਭ ਤੋਂ ਪਹਿਲਾਂ ਇਸ ਮੰਗਲ ਨੂੰ ਅੰਕਿਤ ਕੀਤਾ ਹੈ। ਬਾਣੀ ਦੀ ਸ਼ੁਰੂਆਤ ਜਿਹੜੀ ਹੈ ਉਹ ਮੰਗਲ ਤੋਂ ਬਾਅਦ ਹੋਵੇਗੀ। ਇੱਥੋਂ ਤੱਕ ਇਸ ਨੂੰ ਅਸੀਂ ਮੰਗਲਾਚਰਨ ਮੂਲ ਮੰਤਰ ਕਹਿੰਦੇ। ਇਹ ਸਿੱਖੀ ਦੀ ਜੜ ਹੈ, ਇਹ ਸਿੱਖੀ ਦਾ ਧੁਰਾ ਹੈ। ਸਿੱਖੀ ਦੇ ਜਿੰਨੇ ਵੀ ਕਾਨੂੰਨ ਬਣਦੇ ਨੇ, ਸਿੱਖੀ ਅੰਦਰ ਜਿੰਨੇ ਵੀ ਉਪਦੇਸ਼ ਦਿੱਤੇ ਜਾਂਦੇ ਨੇ, ਉਹ ਇਸੇ ਹੀ ਮੂਲ ਮੰਤਰ ਦੇ ਇਰਦ ਗਿਰਦ ਨੇ। ਤੇ ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਮੈਂ ਉਹ ਅਕਾਲ ਪੁਰਖ ਪਰਮੇਸ਼ਰ ਜੋ ਨਾ ਮਰਦਾ ਹੈ, ਨਾ ਜੰਮਦਾ ਹੈ, ਨਾ ਹੀ ਉਸ ਦੇ ਕੋਈ ਬਰਾਬਰ ਹੈ, ਉਹ ਕੇਵਲ ਇੱਕ ਹੈ। ਉਹ ਮਾਰਨ ਵਾਲਾ, ਜਿਵਾਉਣ ਵਾਲਾ, ਸਭਨਾਂ ਨੂੰ ਪ੍ਰਤਪਾਲਣ ਵਾਲਾ ਇੱਕ ਓੰਕਾਰ ਹੈ। ਤੇ ਅਗਲੀ ਗੱਲ ਮਹਾਰਾਜ ਕਹਿੰਦੇ ਸਤਨਾਮ, ਉਸ ਦਾ ਨਾਮ ਸੱਚਾ ਹੈ ਭਾਈ।
ਕਰਤਾ ਪੁਰਖ ਨਿਰਭਉ ਨਿਰਵੈਰ।
ਉਹ ਅਕਾਲ ਪੁਰਖ ਪਰਮੇਸ਼ਰ ਪ੍ਰਭੂ ਜਿਸ ਦਾ ਕੋਈ ਨਾਮ ਨਹੀਂ ਹੈ, ਕੋਈ ਵੀ ਉਸ ਦੇ ਨਾਮ ਤੋਂ ਉਸ ਨੂੰ ਨਹੀਂ ਜਾਣਦਾ, ਪਰ ਉਸ ਦੇ ਗੁਣਾਂ ਨੂੰ ਹੀ ਉਸ ਦਾ ਨਾਮ ਦੱਸਿਆ ਜਾਂਦਾ ਹੈ। ਭਾਵ ਕਿ ਕੋਈ ਉਸ ਨੂੰ ਗੋਬਿੰਦ ਧਰਤੀ ਦਾ ਆਸਰਾ, ਕੋਈ ਗੋਪਾਲ ਧਰਤੀ ਨੂੰ ਪਾਲਣ ਵਾਲਾ, ਕੋਈ ਦਇਆ ਕਰਨ ਵਾਲਾ, ਕੋਈ ਕਰੁਣਾ ਕਰਨ ਵਾਲਾ, ਕੋਈ ਸਭ ਨੂੰ ਰਿਜ਼ਕ ਦੇਣ ਵਾਲਾ, ਇਦਾਂ ਉਸ ਦੇ ਗੁਣਾਂ ਕਰਕੇ ਉਸ ਨੂੰ ਜਾਣਦੇ ਹਨ। ਉਹ ਪਰਮੇਸ਼ਰ ਦਾ ਕਿਸੇ ਨਾਲ ਵੀ ਕੋਈ ਵੈਰ ਨਹੀਂ। ਉਹ ਕਾਲ ਤੋਂ ਰਹਿਤ, ਉਹ ਕਰਤਾ ਪੁਰਖ, ਸਭ ਕੁਝ ਕਰਨ ਵਾਲਾ, ਸਭ ਥਾਈਂ ਆਪ ਵਿਆਪਕ ਹੈ ਭਾਈ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਸਤਿਗੁਰੂ ਜੀ ਮਹਾਰਾਜ ਇੱਥੇ ਸਾਨੂੰ ਸਮਝਾ ਰਹੇ ਹਨ ਵੀ ਉਹ ਕਾਲ ਤੋਂ ਰਹਿਤ, ਜਿਵੇਂ ਅਸੀਂ ਜੰਮਦੇ ਹਾਂ, ਮਰਦੇ ਹਾਂ, ਪਰਮੇਸ਼ਰ ਨਾ ਤਾਂ ਜੰਮਦਾ ਹੈ, ਨਾ ਉਹ ਪੈਦਾ ਕੀਤਾ ਜਾ ਸਕਦਾ, ਨਾ ਉਹ ਮਰਦਾ ਹੈ। ਉਹ ਇਸ ਸਮੇਂ ਦੇ ਚੱਕਰਵਿਊਹ ਤੋਂ ਪਰੇ ਹੈ, ਬਲਕਿ ਸਮਾਂ ਉਸ ਦੇ ਹੁਕਮ ਦੇ ਅਧੀਨ ਆਉਂਦਾ ਹੈ। ਅਕਾਲ ਮੂਰਤ, ਉਸ ਦਾ ਕੋਈ ਇੱਕ ਰੂਪ ਨਹੀਂ, ਉਸ ਦੀ ਕੋਈ ਇੱਕ ਆਕ੍ਰਿਤੀ ਨਹੀਂ, ਉਸ ਦੀ ਕੋਈ ਸ਼ੇਪ ਨਹੀਂ। ਉਹ ਆਕ੍ਰਿਤੀ ਤੋਂ ਰਹਿਤ ਹੈ। ਕੋਈ ਇਹ ਨਹੀਂ ਕਹਿ ਸਕਦਾ ਵੀ ਪਰਮੇਸ਼ਰ ਦੀਆਂ ਇੰਨੀਆਂ ਅੱਖਾਂ, ਇੰਨੀਆਂ ਭੁਜਾਵਾਂ, ਉਹਦਾ ਮੁਖ ਐਸਾ ਹੈ। ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰੇ ਹੈ। ਅਜੂਨੀ, ਜੂਨਾਂ ਵਿੱਚ ਨਹੀਂ ਆਉਂਦਾ। ਪਰਮੇਸ਼ਰ ਸਭ ਥਾਈਂ ਵਿਆਪਕ ਹੈ, ਸਭ ਥਾਈਂ ਮੌਜੂਦ ਹੈ। ਇਸ ਕਰਕੇ ਉਹ ਕਿਸੇ ਖਾਸ ਜੂਨੀ ਵਿੱਚ ਜਨਮ ਨਹੀਂ ਲੈਂਦਾ। ਬਾਲਕ, ਬਿਰਧ ਤੇ ਤਰੁਣ ਜਵਾਨੀ ਅੰਦਰ ਹਰੇਕ ਜਾਤੀ, ਹਰੇਕ ਮਜ਼ਹਬ, ਹਰੇਕ ਜੀਵ ਜੰਤੂ ਵਿੱਚ ਉਸ ਦਾ ਕਣ ਸਮਾਇਆ ਹੈ। ਇਸ ਕਰਕੇ ਉਹ ਅਕਾਲ ਮੂਰਤ ਅਜੂਨੀ ਸੈਭੰ, ਆਪਣੇ ਆਪ ਤੋਂ ਪੈਦਾ ਹੋਏ। ਜਿਸ ਨੂੰ ਕੋਈ ਪੈਦਾ ਕਰ ਸਕਦਾ ਹੈ, ਉਸ ਨੂੰ ਕੋਈ ਮਾਰ ਵੀ ਸਕਦਾ ਹੈ। ਪਰਮੇਸ਼ਰ ਨੂੰ ਕੋਈ ਵੀ ਪੈਦਾ ਕਰਨ ਦੇ ਸਮਰੱਥ ਨਹੀਂ। ਉਹ ਆਪਣੇ ਆਪ ਪੈਦਾ ਹੋਇਆ ਹੈ ਤੇ ਆਪਣੇ ਆਪ ਹੀ ਖਤਮ ਹੋਵੇਗਾ। ਉਸ ਨੂੰ ਕੌਣ ਖਤਮ ਕਰ ਸਕਦਾ ਹੈ? ਇਹ ਕਿਸੇ ਦੇ ਹੱਥ ਵਿੱਚ ਨਹੀਂ ਭਾਈ। ਉਹ ਸਰਬ ਸ਼ਕਤੀਮਾਨ ਆਪ ਹੀ ਆਪਣੇ ਆਪ ਵਿੱਚ ਬਣਿਆ ਹੈ। ਗੁਰ ਪ੍ਰਸਾਦ, ਐਸੇ ਪ੍ਰਭੂ ਦੀ ਸੂਝ ਗੁਰੂ ਤੋਂ ਬਗੈਰ ਪ੍ਰਾਪਤ ਨਹੀਂ ਹੋ ਸਕਦੀ। ਜੇਕਰ ਗੁਰੂ ਨਾ ਹੋਵੇ ਤੇ ਇਸ ਪ੍ਰਭੂ ਦੀ ਪਹੁੰਚ ਤੱਕ ਸਾਡੀ ਮੱਤ ਨਹੀਂ ਪਹੁੰਚ ਸਕਦੀ। ਗੁਰੂ ਗਿਆਨ ਹੈ, ਗੁਰੂ ਵਿੱਦਿਆ ਹੈ, ਜਿਸ ਦੇ ਦੁਆਰਾ ਅਸੀਂ ਸਮਝ ਸਕਦੇ ਹਾਂ ਵੀ ਪਰਮੇਸ਼ਰ ਦਾ ਕੀ ਸਰੂਪ ਹੈ। ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਅਕਾਲ ਮੂਰਤ ਹੈ। ਇਹ ਵਿੱਦਿਆ ਦੁਆਰਾ, ਗੁਰੂ ਦੁਆਰਾ ਸਮਝਿਆ ਜਾ ਸਕਦਾ ਹੈ। ਗੁਰ ਪ੍ਰਸਾਦ ਤੱਕ ਪੂਰਨ ਮੂਲ ਮੰਤਰ ਹੈ।
ਸਤਿਗੁਰੂ ਜੀ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅਨੇਕਾਂ ਵਾਰ ਮੂਲ ਮੰਤਰ ਦੇ ਅਨੇਕਾਂ ਹੀ ਰੂਪ ਵਿਸਥਾਰ ਕਰਕੇ ਸਤਿਗੁਰੂ ਜੀ ਨੇ ਸਾਡੇ ਸਾਹਮਣੇ ਰੱਖੇ। ਉਹ ਸਾਰੇ ਹੀ ਰੂਪ ਗੁਰਪ੍ਰਸਾਦ ਤੱਕ ਹਨ, ਇਸ ਵਿੱਚ ਕੋਈ ਵੀ ਵਿਵਾਦ ਨਹੀਂ। ਜਦੋਂ ਗੁਰਦੇਵ ਪਾਤਸ਼ਾਹ ਜੀ ਕਈ ਰੂਪਾਂ ਵਿੱਚ ਮੂਲ ਮੰਤਰ ਲਿਖਦੇ ਨੇ, ਸਤਿਗੁਰੂ ਜੀ ਇਹ ਦਰਜ ਕਰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸੋ ਗੁਰ ਪ੍ਰਸਾਦ ਤੱਕ ਹੀ ਮੂਲ ਮੰਤਰ ਜਿਹੜੇ ਨੇ ਉਹ ਮੰਨੇ ਜਾਂਦੇ ਹਨ। ਮੂਲ ਗੁਰਬਾਣੀ ਦਾ ਜੋ ਮੁੱਢ ਹੈ ਉਹ ਇਸ ਹੀ ਮੂਲ ਮੰਤਰ ਦੇ ਇਰਦ ਗਿਰਦ ਹੈ। ਬਾਕੀ ਜੋ ਜਪ ਹੈ, ਜਿੱਦਾਂ ਹੋਰ ਬਾਣੀਆਂ ਦੇ ਨਾਮ ਸਾਨੂੰ ਉਹਨਾਂ ਬਾਣੀਆਂ ਦੇ ਉੱਪਰ ਜਿਹਨੂੰ ਹੈਡਿੰਗ ਕਹਿ ਦਿੰਦੇ ਆ, ਜਿਹਨੂੰ ਪਾਠ ਦਾ ਸਿਰਲੇਖ ਕਹਿ ਦਿੰਦੇ ਆ, ਇਹ ਸਿਰਲੇਖ ਦਿੱਤਾ ਗਿਆ ਹੈ ਜਪ, ਇਸ ਨੂੰ ਜਪਣਾ ਹੈ। ਸਤਿਗੁਰੂ ਜੀ ਮਹਾਰਾਜ ਜੀ ਨੇ ਜਪ ਬਾਣੀ ਦਾ ਨਾਮ ਲਿਖਿਆ ਵੀ ਇਸ ਬਾਣੀ ਦੇ ਅੰਦਰ ਨਾਮ ਦੀ ਸੋਝੀ, ਜਪਣ ਦੀ ਸੂਝ ਪੈਂਦੀ ਹੈ, ਹੁਕਮ ਦੇ ਬਾਰੇ ਪਤਾ ਚੱਲਦਾ, ਪਰਮੇਸ਼ਰ ਦੇ ਨਾਲ ਜੁੜਨ ਦੀ ਸੱਚਾਈ ਹੈ। ਸੋ ਇਸ ਨੂੰ ਪੜ੍ਹਨਾ ਕਰੋ।
ਆਦ ਸਚ ਜੁਗਾਦ ਸਚ।
ਇਹ ਪਹਿਲਾ ਸ਼ਲੋਕ ਹੈ। ਦੋ ਸ਼ਲੋਕ ਜਪੁਜੀ ਸਾਹਿਬ ਦੀ ਪਾਵਨ ਬਾਣੀ ਅੰਦਰ ਹਨ, 38 ਪੌੜੀਆਂ ਹਨ, ਇੱਕ ਮੂਲ ਮੰਤਰ ਹੈ। ਸੋ ਇਹ ਪਹਿਲਾ ਸ਼ਲੋਕ ਹੈ ਸਾਧ ਸੰਗਤ ਜੀ। ਗੁਰਦੇਵ ਪਾਤਸ਼ਾਹ ਜੀ ਮਹਾਰਾਜ ਇਸ ਪਹਿਲੇ ਸ਼ਲੋਕ ਅੰਦਰ ਕਹਿੰਦੇ, ਪਰਮੇਸ਼ਰ ਆਦ ਤੋਂ ਲੈ ਕੇ, ਆਦ ਕਹਿੰਦੇ ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ, ਜਦੋਂ ਇਹ ਸ੍ਰਿਸ਼ਟੀ ਬਣੀ ਨਹੀਂ ਸੀ ਉਸ ਤੋਂ ਵੀ ਪਹਿਲਾਂ ਉਹ ਅਕਾਲ ਪੁਰਖ ਆਦ ਸੱਚ ਸੱਚਾ ਸੀ, ਹੋਂਦ ਵਾਲਾ ਸੀ। ਜੁਗਾਦ, ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ, ਸਮੇਂ ਨੂੰ ਸਮਝਿਆ, ਯੁੱਗਾਂ ਦੇ ਵਿੱਚ ਵੰਡਿਆ ਗਿਆ, ਉਦੋਂ ਵੀ ਪਰਮੇਸ਼ਰ ਮੌਜੂਦ ਸੀ। ਜੁਗਾਦ ਸੱਚ ਹੈ ਭੀ ਸੱਚ, ਐ ਨਾਨਕ, ਉਹ ਅਕਾਲ ਪੁਰਖ ਪਰਮੇਸ਼ਰ ਹੁਣ ਵੀ ਮੌਜੂਦ ਹੈ। ਹੋਸੀ ਭੀ ਸੱਚ, ਤੇ ਅਗਾਂਹ ਸਦਾ ਉਹ ਪਰਮੇਸ਼ਰ ਦੀ ਹਸਤੀ ਬੁਲੰਦ ਰਵੇਗੀ।
ਸੋਚੇ ਸੋਚ ਨਾ ਹੋਈਐ, ਜੇ ਸੋਚੇ ਲਖ ਵਾਰ।
ਸਤਿਗੁਰੂ ਜੀ ਮਹਾਰਾਜ ਇੱਥੇ ਕਹਿੰਦੇ ਸੋਚੈ ਸੋਚ ਨਾ ਹੋਵਈ, ਇਹ ਹੋਈਐ ਨਹੀਂ, ਇਹ ਹੋਵਈ। ਇਹਦਾ ਅਰਥ ਹੈ ਵੀ ਪ੍ਰਾਣੀ, ਜੇਕਰ ਤੂੰ ਆਪਣੇ ਸਰੀਰ ਦੇ ਅੰਦਰ ਮਲ ਦਾ ਤਿਆਗ ਕਰਦਾ ਹੈ, ਪਰ ਫਿਰ ਵੀ ਤੇਰੇ ਸਰੀਰ ਵਿੱਚ ਮਲ, ਮੈਲ, ਜਿਸ ਨੂੰ ਅਸੀਂ ਵੇਸਟ ਕਹਿ ਦਿੰਦੇ ਹਾਂ, ਫੂਡ ਵੇਸਟ, ਇਸ ਨੂੰ ਕਈ ਨਾਵਾਂ ਦੇ ਨਾਲ, ਗੰਦ ਦੇ ਨਾਲ ਵੀ ਜਾਣਿਆ ਜਾਂਦਾ ਹੈ, ਇਸ ਨੂੰ ਮਲ ਦੇ ਨਾਲ ਵੀ ਜਾਣਿਆ ਜਾਂਦਾ। ਤੇ ਇਹ ਮਨੁੱਖ ਮਾਤਰ ਦਾ ਭੁਲੇਖਾ ਹੈ ਵੀ ਉਹ ਇਸ਼ਨਾਨ ਕਰਨ ਦੇ ਨਾਲ ਪਵਿੱਤਰ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਪਵਿੱਤਰ ਤੇ ਅਪਵਿੱਤਰਤਾ ਦੀ ਗੱਲ ਨਹੀਂ, ਜੇ ਤੇਰੇ ਸਰੀਰ ਦੇ ਅੰਦਰ ਇਹ ਮਲ ਪੇਟ ਦੇ ਰੂਪ ਵਿੱਚ ਹੈ, ਮਨ ਵਿੱਚ ਗੰਦਗੀ ਹੈ, ਤੇ ਸਰੀਰ ਦੇ ਸ਼ੌਚ ਕਰਨ ਦੇ ਨਾਲ ਇਹ ਮਲ ਜਿਹੜਾ ਹੈ ਇਹ ਧੁਖ ਨਹੀਂ ਸਕਦਾ, ਭਾਵੇਂ ਲੱਖ ਵਾਰ ਇਸ਼ਨਾਨ ਕਰ ਲੈ ਭਾਈ।
ਜੇ ਸੋਚੇ ਲਖ ਵਾਰ।
ਜੇ ਭਾਵੇਂ ਤੂੰ ਲੱਖ ਵਾਰ ਇਸ਼ਨਾਨ ਕਰ ਲਵੇਂ ਤਾਂ ਵੀ ਇਹ ਗੰਦਗੀ, ਇਹ ਮਲੀਨਤਾ ਦੂਰ ਨਹੀਂ ਹੋਵੇਗੀ।
ਚੁੱਪੇ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ।
ਹੁਣ ਕੁਝ ਸੱਜਣ ਕੀ ਕਰਦੇ ਨੇ, ਅੱਜ ਵੀ ਜੋਗੀ ਉਹ ਮੌਨ ਧਾਰਨ ਕਰਦੇ ਨੇ। ਮੌਨ ਦਾ ਅਰਥ ਹੈ ਮੁਖ ਤੋਂ ਕੁਝ ਨਹੀਂ ਬੋਲਦੇ। ਮਹਾਰਾਜ ਕਹਿੰਦੇ ਭਾਵੇਂ ਤਾਰ ਲਾ ਕੇ ਕਈ ਲੰਮਾ ਸਮਾਂ ਪਹਾੜਾਂ ਤੇ ਵੀ ਬੈਠਾ ਰਹਿ, ਜੇਕਰ ਤੇਰੇ ਮਨ ਦੇ ਅੰਦਰੋਂ ਮੌਨ ਦੀ ਬਿਰਤੀ, ਭਾਵ ਤੂੰ ਬੁਰਿਆਈ ਵਾਲੇ ਪਾਸੇ ਤੋਂ ਆਪਣੇ ਮਨ ਨੂੰ ਨਹੀਂ ਰੋਕਿਆ, ਮੁਖ ਦੇ ਮੌਨ ਹੋਣ ਨਾਲ ਮਨ ਜਿਹੜਾ ਹੈ ਉਹਦੇ ਵਿੱਚ ਮੌਨ ਨਹੀਂ ਹੁੰਦਾ। ਭਾਵੇਂ ਲਗਾਤਾਰ ਤੂੰ ਕਈ ਵਰਸ਼ ਤੱਕ ਮੁਖ ਤੋਂ ਮੌਨ ਹੋ, ਜੇ ਮਨ ਮੌਨ ਨਹੀਂ, ਜੇ ਮਨ ਅੰਦਰ ਭੈੜੇ ਵਿਚਾਰ ਮੌਨ ਨਹੀਂ, ਫਿਰ ਮੁਖ ਦੇ ਮੌਨ ਹੋਣ ਦੀ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ।
ਚੁੱਪੇ ਚੁੱਪ ਨਾ ਹੋਈ ਜੇ ਲਾਏ ਰਹਾ ਲਿਵ ਤਾਰ।
ਚੁੱਪੈ ਚੁੱਪ ਨਾ ਹੋਵੇ। ਮਹਾਰਾਜ ਕਹਿੰਦੇ ਚੁੱਪ ਰਹਿਆਂ ਮਨ ਚੁੱਪ ਨਹੀਂ ਹੁੰਦਾ, ਅੰਦਰ ਚੁੱਪ ਨਹੀਂ ਹੁੰਦਾ। ਕੋਈ ਵਿਅਕਤੀ ਮੁਖ ਤੋਂ ਚੁੱਪ ਹੋ ਜਾਏ ਪਰ ਉਸ ਦੇ ਅੰਦਰੋਂ ਜਿਹੜਾ ਮਨ ਹੈ ਉਹ ਕੁਝ ਨਾ ਕੁਝ ਬੜਬੜਾਉਂਦਾ ਰਹਿੰਦਾ ਹੈ। ਸੋ ਮਨ ਨੂੰ ਚੁੱਪ ਕਰਾਉਣਾ ਚਾਹੀਦਾ ਹੈ, ਮੁਖ ਦੀ ਚੁੱਪੀ ਕੋਈ ਮਾਇਨੇ ਨਹੀਂ ਰੱਖਦੀ।
ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਪਾਰ।
ਹੁਣ ਕੁਝ ਲੋਕ ਵਰਤ ਰੱਖਦੇ ਨੇ, ਭੁੱਖ ਰੱਖ ਕੇ ਪਰਮੇਸ਼ਰ ਦੀ ਪ੍ਰਾਪਤੀ ਦੀਆਂ ਗੱਲਾਂ ਕਰਦੇ ਨੇ। ਮਹਾਰਾਜ ਜੀ ਨੇ ਭੁੱਖ ਬਣਾਈ, ਪੇਟ ਤ੍ਰਿਸ਼ਨਾ, ਪੇਟ ਦੇ ਅੰਦਰ ਇਹ ਤ੍ਰਿਸ਼ਨਾ ਦਾ ਬੀਜ ਪਾਇਆ। ਸੋ ਕੋਈ ਵੀ ਪ੍ਰਾਣੀ ਹੈ ਉਹ ਭੁੱਖ ਨਾਲ ਜਿਉਂਦਾ ਨਹੀਂ ਰਹਿ ਸਕਦਾ। ਪ੍ਰਾਪਤੀ ਪਰਮੇਸ਼ਰ ਦੀ ਜਿਉਂਦੇ ਰਹਿ ਕੇ ਹੋਣੀ, ਪਰ ਜੇ ਕੋਈ ਪ੍ਰਾਣੀ ਆਪਣੇ ਪੇਟ ਨੂੰ ਭਰ ਵੀ ਲਵੇ ਤਾਂ ਉਸ ਦੇ ਅੰਦਰ ਭੁੱਖ ਕਦੀ ਸ਼ਾਂਤ ਨਹੀਂ ਹੋ ਸਕਦੀ। ਗੁਰਬਾਣੀ ਦਾ ਫਰਮਾਨ ਹੈ ਵੀ ਕਦੀ ਵੀ ਭੁੱਖ ਨੂੰ ਤੂੰ ਸ਼ਾਂਤ ਨਹੀਂ ਕਰ ਸਕਦਾ, ਭੁੱਖ ਨੂੰ ਡਾਇਵਰਟ ਕਰ ਸਕਦਾ।
ਵੇਖੋ, ਮਾੜੀ ਚੀਜ਼ ਦੀ ਵੀ ਭੁੱਖ ਲੱਗਦੀ ਹੈ, ਚੰਗੀ ਚੀਜ਼ ਦੀ ਵੀ ਭੁੱਖ ਲੱਗਦੀ ਹੈ। ਸੋ ਜਿਹੜੀ ਮਾੜੀ ਵਸਤੂ ਦੀ ਭੁੱਖ ਲੱਗਦੀ, ਮਾੜੇ ਵਿਚਾਰਾਂ ਦੀ ਭੁੱਖ ਲੱਗਦੀ ਹੈ, ਉਸ ਭੁੱਖ ਨੂੰ ਨਾਮ ਵਿੱਚ ਬਦਲ ਕੇ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਆਂ ਦੂਖ। ਖਾਣ ਵਾਸਤੇ ਚੰਗੇ ਪਦਾਰਥ ਵੀ ਨੇ, ਮਾੜੇ ਪਦਾਰਥ ਵੀ ਨੇ। ਮਹਾਰਾਜ ਕਹਿੰਦੇ ਮਾੜੇ ਦਾ ਤਿਆਗ ਕਰ, ਚੰਗੇ ਪਦਾਰਥ ਗ੍ਰਹਿਣ ਕਰ। ਜੇ ਤੂੰ ਭੁੱਖਾ ਵੀ ਰਹਿ ਲਵੇਂ ਜਾਂ ਰੱਜ ਵੀ ਲਵੇਂ ਤਾਂ ਏਦਾਂ ਪ੍ਰਭੂ ਦੀ ਪ੍ਰਾਪਤੀ ਨਹੀਂ। ਤੇਰਾ ਪੇਟ ਕਦੀ ਵੀ ਰੱਜ ਨਹੀਂ ਸਕਦਾ, ਤੇਰੀ ਆਤਮਾ ਕਦੀ ਵੀ ਤ੍ਰਿਪਤ ਨਹੀਂ ਹੋ ਸਕਦੀ ਜੇ ਇਸ ਨੂੰ ਨਾਮ ਨਹੀਂ ਮਿਲਿਆ।
ਸਹਸ ਸਿਆਣਪਾ ਲਖ ਹੋਏ ਤਾਂ ਇਕ ਨਾ ਚੱਲੇ ਨਾਲ।
ਪਰਮੇਸ਼ਰ ਨੂੰ ਜੇਕਰ ਪ੍ਰਾਪਤ ਕਰਨਾ ਹੈ ਤੇ ਚਤੁਰਾਈਆਂ ਨਾਲ ਨਹੀਂ। ਚਤੁਰਾਈਆਂ ਦਾ ਭਾਵ ਹੈ ਵੀ ਜਿਵੇਂ ਪਰਮੇਸ਼ਰ ਦਾ ਹੁਕਮ ਹੈ, ਜੇ ਉਸ ਵਿੱਚ ਚੱਲਦੇ ਹਾਂ ਫਿਰ ਉਸ ਦੀ ਪ੍ਰਾਪਤੀ ਹੈ, ਪਰ ਹੁਕਮ ਵੀ ਨਹੀਂ ਮੰਨਦੇ ਤੇ ਹੋਰ ਰਾਹਾਂ ਦੇ ਨਾਲ ਵੀ ਕੰਮ ਵੀ ਮਾੜੇ ਕਰਨੇ ਨੇ, ਪੂਜਾ, ਦਾਨ, ਇਸ਼ਨਾਨ, ਇਹ ਸਭ ਚਤੁਰਾਈਆਂ ਨੇ। ਪਰਮੇਸ਼ਰ ਤੋਂ ਕਾਹਦੀਆਂ ਚਤੁਰਾਈਆਂ? ਉਹ ਸਾਡੇ ਮਨ ਵਿੱਚ ਵਸਦਾ ਹੈ, ਉਸ ਤੱਕ ਪੁੱਜਣ ਵਾਸਤੇ ਕੋਈ ਵੀ ਸਿਆਣਪ ਕੰਮ ਨਹੀਂ ਆ ਸਕਦੀ।
ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੇ ਪਾਲ।
ਉਸ ਦੀ ਦਰਗਾਹ ਵਿੱਚ ਕਿਵੇਂ ਸੱਚੇ ਹੋ ਸਕੀਏ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਸਾਡੇ ਅੰਦਰ ਕੂੜ ਕਿੱਦਾਂ ਖਤਮ ਹੋਵੇ? ਕੂੜ ਦਾ ਪਰਦਾ, ਕੂੜ ਦੀ ਪਾਲ, ਕੂੜ ਦੀ ਕੰਧ, ਇਹਦਾ ਨਾਸ ਕਿੱਦਾਂ ਹੋਵੇ? ਮਹਾਰਾਜ ਅੱਗੇ ਦੱਸਦੇ ਹਨ।
ਹੁਕਮ ਰਜਾਈ ਚੱਲਣਾ, ਨਾ ਲਖ ਲਿਖਿਆ ਨਾਲ।
ਭਾਈ ਉਸ ਦੀ ਰਜ਼ਾ ਵਿੱਚ ਚੱਲਣਾ ਪਏਗਾ, ਉਸ ਦੇ ਹੁਕਮ ਵਿੱਚ ਚੱਲਣਾ ਪਏਗਾ। ਜਿਹੜਾ ਵੀ ਪ੍ਰਾਣੀ ਉਸ ਦੇ ਹੁਕਮ ਨੂੰ ਮੰਨਦਾ ਹੈ, ਉਸ ਦੇ ਹੁਕਮ ਵਿੱਚ ਚੱਲਦਾ ਹੈ, ਉਸ ਅੰਦਰ ਕੂੜ ਨਹੀਂ ਵਿਆਪਦਾ।
ਹੁਕਮੀ ਹੋਵਣ ਆਕਾਰ, ਹੁਕਮ ਨਾ ਕਹੀਆ ਜਾਈ।
ਹੁਕਮੀ ਹੋਵਣ ਆਕਾਰ। ਇੱਥੇ ਮਹਾਰਾਜ ਜੀ ਦੱਸਦੇ ਨੇ ਵੀ ਪਰਮੇਸ਼ਰ ਦੇ ਦੁਆਰਾ ਅਕਾਲ ਪੁਰਖ ਦੀ ਮਰਜ਼ੀ ਤੋਂ ਬਗੈਰ ਕੋਈ ਵੀ ਆਕਾਰ, ਕੋਈ ਵੀ ਸੰਸਾਰ ਵਿੱਚ ਆਕ੍ਰਿਤੀ ਨਹੀਂ ਬਣਦੀ। ਸਭ ਕੁਝ ਉਸ ਦੇ ਹੁਕਮ ਵਿੱਚ ਹੈ ਭਾਈ।
ਹੁਕਮੀ ਹੋਵਣ ਆਕਾਰ, ਹੁਕਮੀ ਹੋਵਣ ਜੀ।
ਹੁਕਮ ਨਾ ਕਹਿਆ ਜਾਈ। ਮਹਾਰਾਜ ਕਹਿੰਦੇ ਹੁਕਮ ਜਿਹੜਾ ਹੈ, ਇਸ ਨੂੰ ਮੁਖ ਦੁਆਰਾ, ਸ਼ਬਦਾਂ ਦੁਆਰਾ ਦੱਸ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਕੋਈ ਪ੍ਰਾਣੀ ਕਵੇ ਵੀ ਇੰਨੀਆਂ ਪ੍ਰਜਾਤੀਆਂ, ਇੰਨੇ ਜੀਵ ਨੇ, ਇੰਨੇ ਬ੍ਰਹਿਮੰਡ ਨੇ, ਮਹਾਰਾਜ ਕਹਿੰਦੇ ਉਹ ਗਲਤ ਹੈ। ਉਸ ਦਾ ਹੁਕਮ ਇੰਨਾ ਬੇਅੰਤ ਹੈ ਵੀ ਕਲਮਾਂ ਕਾਗਜ਼ਾਂ ਨਾਲ ਉਸ ਨੂੰ ਲਿਖਿਆ ਨਹੀਂ ਜਾ ਸਕਦਾ, ਸ਼ਬਦਾਂ ਦੁਆਰਾ ਉਸ ਨੂੰ ਵਿਆਖਿਆ ਵਿੱਚ ਲਿਆ ਕੇ ਦੱਸਿਆ ਨਹੀਂ ਜਾ ਸਕਦਾ।
ਹੁਕਮੀ ਹੋਵਨ ਜੀਅ ਹੁਕਮ ਮਿਲੇ ਵਡਿਆਈ।
ਹੁਕਮ ਦੇ ਵਿੱਚ ਹੀ ਸਾਰੇ ਜੀਵ ਹੁੰਦੇ ਨੇ। ਕੋਈ ਵੀ ਜੀਵ ਪਰਮੇਸ਼ਰ ਦੇ ਨੇਚਰ ਦੇ ਬਣਾਏ ਕਾਨੂੰਨ ਤੋਂ ਬਾਹਰ ਨਹੀਂ। ਭਾਵੇਂ ਵਿਗਿਆਨ ਹੈ, ਵਿਗਿਆਨ ਨੂੰ ਵੀ ਕੁਦਰਤ ਦੇ ਕਾਨੂੰਨ ਨੂੰ ਮੰਨ ਕੇ ਹੀ ਇਹਨਾਂ ਜੀਆਂ ਨੂੰ ਜਨਮ ਦੇਣਾ ਪੈਂਦਾ। ਸੋ ਕੋਈ ਵੀ ਸੰਸਾਰ ਵਿੱਚ ਜੀਵ ਹੈ, ਉਹ ਉਸ ਦੇ ਹੁਕਮ ਤੋਂ ਬਾਹਰ ਨਹੀਂ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੈ ਜਾਏ। ਇਹ ਵੀ ਹੁਕਮ ਹੈ, ਸਭ ਜੰਮਦੇ ਨੇ, ਸਭ ਮਰਦੇ ਨੇ, ਸਭ ਦਾ ਜਨਮ ਹੁੰਦਾ ਹੈ, ਸਭ ਦੀ ਮੌਤ ਹੁੰਦੀ। ਸੋ ਭਾਈ ਉਸ ਦਾ ਹੁਕਮ ਟਾਲਿਆ ਨਹੀਂ ਜਾ ਸਕਦਾ।
ਹੁਕਮ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ।
ਉਸ ਦੇ ਹੁਕਮ ਦੇ ਵਿੱਚ ਰਹਿ ਕੇ ਵਡਿਆਈ ਮਿਲਦੀ। ਭਾਵ ਕਿ ਪਰਮੇਸ਼ਰ ਦੇ ਹੁਕਮ ਵਿੱਚ ਚੱਲੀਏ, ਨਾਮ ਦੀ ਵਡਿਆਈ ਸਾਡੀ ਝੋਲੀ ਵਿੱਚ ਆਏਗੀ, ਸਾਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਪਤਾ ਚੱਲੇਗਾ। ਸੋ ਹੁਕਮ ਦੇ ਵਿੱਚ ਜਿਹੜੇ ਜੀਵ ਚੱਲਦੇ ਨੇ ਉਹ ਸੁੱਖ ਪਾਉਂਦੇ ਨੇ, ਜਿਹੜੇ ਨਹੀਂ ਚੱਲਦੇ, ਹੁਕਮ ਤੋਂ ਭੱਜਦੇ ਨੇ, ਹੁਕਮ ਤੋਂ ਉਲਟ ਚੱਲਣ ਦੀ ਕੋਸ਼ਿਸ਼ ਕਰਦੇ ਨੇ, ਉਹ ਇਸੇ ਹੁਕਮ ਦੇ ਅਧੀਨ ਦੁੱਖ ਪਾਉਂਦੇ ਨੇ। ਇਹਨੂੰ ਇਦਾਂ ਸਮਝੀਏ ਵੀ ਕਾਨੂੰਨ ਵਿੱਚ ਜੋ ਵੀ ਚੱਲਦਾ ਹੈ ਉਹ ਤਾਂ ਸੁਖੀ ਹੈ, ਜੋ ਕਾਨੂੰਨ ਦੇ ਉਲਟ ਚੱਲਦਾ ਹੈ ਉਹ ਦੁੱਖ ਜ਼ਰੂਰ ਭੋਗਦਾ ਹੈ ਭਾਈ।
ਇਕ ਨਾ ਹੁਕਮੀ ਬਖਸ਼ੀਸ ਏਕ ਹੁਕਮੀ ਸਦਾ ਭਵਾਈਐ।
ਇੱਕ ਤਾਂ ਹੁਕਮ ਵਿੱਚ ਪਰਮੇਸ਼ਰ ਦੇ ਨਾਲ ਰੰਗੇ ਰੱਤੇ ਹੋਏ ਨੇ ਤੇ ਇੱਕ ਉਸ ਦੇ ਹੁਕਮ ਨੂੰ ਨਹੀਂ ਜਾਣ ਸਕੇ ਤਾਂ ਉਹ ਭਵਾਈਐ ਭਾਵ ਭਟਕਦੇ ਹਨ।
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਸਾਰਾ ਸੰਸਾਰ, ਸਾਰੀ ਕੁਦਰਤ, ਸਾਰੀ ਰਚਨਾ ਸੋ ਉਸ ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਵਿੱਚ ਹੈ। ਸਾਧ ਸੰਗਤ ਜੀ, ਇੱਥੋਂ ਤੱਕ ਦੀ ਅਸੀਂ ਵਿਚਾਰ ਅੱਜ ਕਰਦੇ, ਬਾਕੀ ਵਿਚਾਰਾਂ ਕੱਲ੍ਹ ਦੀ ਦੀਵਾਨ ਵਿੱਚ ਆਪ ਜੀ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹੋ, ਇਹਨੂੰ ਰੋਜ਼ ਕਰਾਂਗੇ।
ਠੀਕ ਹੈ। ਕੀ ਯਾਰ।